ਅੱਜ ਦੀ ਜਿਹੜੀ ਸਟੋਰੀ ਹੈ, ਹੈਗੀ ਆ ਅਮਰੀਕਾ ਦੇ ਕੈਲੀਫੋਰਨੀਆ ਦੇ ਇੱਕ ਜੋੜੇ ਦੀ, ਜੋ ਕਿ ਕਿਸੇ ਤੇ ਜ਼ਰੂਰਤ ਤੋਂ ਜ਼ਿਆਦਾ ਭਰੋਸਾ ਕਰਨ ਕਾਰਨ ਆਪਦੀ ਜਾਨ ਗਵਾ ਬਹਿੰਦੇ ਨੇਗੇ। ਸੋ Tom Hawk ਨਾਂ ਦਾ ਇੱਕ ਸਾਬਕਾ ਫੌਜੀ ਹੁੰਦਾ, ਜੋ ਕਿ ਆਪਦੀ ਦੂਜੀ ਪਤਨੀ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਹੁੰਦਾ ਹੈਗਾ। ਸੋ ਪਹਿਲੀ ਪਤਨੀ ਨਾਲ ਉਹਦਾ ਡਿਵੋਰਸ ਹੋ ਗਿਆ ਹੁੰਦਾ, ਪਰ ਉਹਦੇ ਦੋ ਮੁੰਡੇ ਹੁੰਦੇ ਆ ਪਹਿਲੀ ਪਤਨੀ ਤੋਂ। ਸੋ ਜਿਹੜੀ ਦੂਸਰੀ ਵਾਈਫ ਹੁੰਦੀ, ਉਹਦੇ ਬੱਚੇ ਨਹੀਂ ਹੋ ਸਕਦੇ ਹੁੰਦੇ, ਪਰ ਫਿਰ ਵੀ ਉਹ ਸਟਿਲ ਉਹ ਜਿਹੜੇ ਦੋ ਮੁੰਡੇ ਹੁੰਦੇ ਆ, ਉਹਨਾਂ ਨੂੰ ਕਾਫੀ ਪਿਆਰ ਦਿੰਦੀ ਆ। ਸੋ ਜਦੋਂ ਮੁੰਡੇ ਵੱਡੇ ਹੋ ਜਾਂਦੇ ਆ, ਮੈਰਿਜ ਦੇ ਲਾਇਕ ਹੋ ਜਾਂਦੇ ਨੇਗੇ, ਤਾਂ ਇਹ ਆਪਣਾ ਜਿਹੜਾ ਘਰ ਹੈਗਾ ਛੱਡ ਕੇ ਚਲੇ ਜਾਂਦੇ ਆ। ਇਹ ਸੋਚਦੇ ਆ ਵੀ ਹੁਣ ਜਿਹੜੀ ਬਾਕੀ ਦੀ ਜ਼ਿੰਦਗੀ ਆ, ਅਸੀਂ ਸਾਡੀ ਜੋ ਰਿਟਾਇਰਮੈਂਟ ਹੈਗੀ, ਅਸੀਂ ਇੱਕ ਕਿਸ਼ਤੀ ਲਵਾਂਗੇ ਅਤੇ ਉਹਦੇ ਵਿੱਚ ਹੀ ਜਿਹੜਾ ਘਰ ਵਗੈਰਾ ਹੋਊਗਾ ਸਾਡਾ, ਅਤੇ ਅਸੀਂ ਬਾਕੀ ਦਾ ਜਿਹੜਾ ਟਾਈਮ ਹੈਗਾ ਦੋ ਤਿੰਨ ਸਾਲ ਦਾ, ਅਸੀਂ ਸਮੁੰਦਰ ਵਿੱਚ ਬਤੀਤ ਕਰਾਂਗੇ, ਬੀਚਾਂ ਵਗੈਰਾ 'ਤੇ ਘੁੰਮਾਂਗੇ, ਮਤਲਬ ਲਾਈਫ ਨੂੰ ਇੰਜੋਏ ਕਰਾਂਗੇ। ਸੋ ਜੋ ਅਮਰੀਕਾ ਵਗੈਰਾ ਦਾ ਕਲਚਰ ਹੈ, ਉਹਨਾਂ ਦਾ ਇਸ ਤਰ੍ਹਾਂ ਦਾ ਹੀ ਆ, ਉਹ ਬੇਸਿਕਲੀ ਜੋ ਬੱਚੇ ਵਗੈਰਾ ਹੁੰਦੇ ਆ, ਉਹਨਾਂ ਤੋਂ ਅਲੱਗ ਹੋ ਕੇ ਰਹਿੰਦੇ ਨੇਗੇ। ਸੋ ਦੋ ਹਜ਼ਾਰ ਦੋ ਦੇ ਵਿੱਚ ਇਹ ਆਪਦਾ ਬੰਦਾ ਜਿਹੜਾ Tom Hawk ਹੁੰਦਾ, ਘਰ ਵੇਚ ਦਿੰਦਾ ਹੈਗਾ। ਘਰ ਵੇਚ ਕੇ ਜਿਹੜਾ ਆਪਦਾ ਸੇਵਿੰਗ ਹੁੰਦੀ ਆ ਸਾਰੀ ਇਕੱਠੀ ਕਰਕੇ ਇੱਕ ਜਿਹੜੀ ਵੱਡੀ ਕਿਸ਼ਤੀ ਹੁੰਦੀ ਆ, ਜੋ ਲਗਜ਼ਰੀ ਬੋਟ ਹੁੰਦੀ ਆ, ਉਹ ਖਰੀਦਦਾ, ਜਿਹਦੇ ਉੱਪਰ ਰਹਿਣ ਵਗੈਰਾ ਲਈ ਸਾਰਾ ਕੁਛ ਪ੍ਰਬੰਧ ਹੁੰਦਾ ਹੀ ਹੈਗਾ। ਸੋ ਉਦੋਂ ਬਾਅਦ ਇਹ ਜੋ ਆਪਦੀ ਲਾਈਫ ਦੀ ਜੋ ਜਰਨੀ ਆ ਸਟਾਰਟ ਕਰਦੇ ਆ। ਦੋ ਸਾਲ ਇਹ ਪੂਰਾ ਇੰਜੋਏ ਕਰਦੇ ਆ, ਥਾਂ ਬੀਚਾਂ 'ਤੇ ਘੁੰਮਦੇ ਨੇਗੇ, ਸਮੁੰਦਰ ਦੇ ਵਿੱਚ ਪਾਰਟੀਆਂ ਕਰਦੇ ਨੇ ਦੋਨੇ ਜਾਣੀ, ਮਤਲਬ ਲਾਈਫ ਨੂੰ ਪੂਰਾ ਇੰਜੋਏ ਕਰਦੇ ਆ। ਦੋ ਕੁ ਸਾਲਾਂ ਬਾਅਦ ਇਹਨੂੰ ਇਹਦੇ ਮੁੰਡੇ ਦਾ ਫੋਨ ਆਉਂਦਾ, ਉਹ ਕਹਿੰਦਾ, ਡੈਡੀ ਵੀ ਮੈਂ ਵਿਆਹ ਕਰਾ ਲਿਆ ਸੀਗਾ ਅਤੇ ਮੈਂ ਨਾ ਇੱਕ ਬੱਚੇ ਦਾ ਪਿਓ ਬਣਨ ਵਾਲਾ ਗਾ। ਸੋ ਇਹ ਸੁਣ ਕੇ ਜਿਹੜਾ ਇਹਦਾ ਹੁੰਦਾ ਗਾ ਟੌਮ ਹੁੰਦਾ, ਇਹਨੂੰ ਕਾਫੀ ਖੁਸ਼ੀ ਹੁੰਦੀ ਹੈ ਅਤੇ ਇਹਦੀ ਵਾਈਫ ਵੀ ਬਹੁਤ ਖੁਸ਼ ਹੁੰਦੀ ਹੈ, ਕਿਉਂਕਿ ਉਹਨੂੰ ਬੱਚਿਆਂ ਦਾ ਬਹੁਤ ਹੀ ਚਾਅ ਹੁੰਦਾ, ਆਪ ਤਾਂ ਉਹ ਮਾਂ ਬਣ ਨਹੀਂ ਸਕਦੀ ਹੁੰਦੀ। ਸੋ ਇਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਅਸੀਂ ਐਂ ਕਰ ਦਿਆਂਗੇ, ਹੁਣ ਵੀ ਅਸੀਂ ਕਾਫੀ ਇੰਜੋਏ ਕਰ ਲਿਆ ਹੈਗਾ, ਅਸੀਂ ਜਿਹੜੀ ਸ਼ਿਪ ਆ ਉਹਨੂੰ ਵੇਚ ਦਾਂਗੇ, ਵੇਚ ਕੇ ਅਸੀਂ ਤੁਹਾਡੇ ਕੋਲ ਆ ਕੇ ਰਹਿਣ ਲੱਗ ਜਾਂਗੇ, ਪਰ ਤੁਹਾਨੂੰ ਡਿਸਟਰਬ ਨਹੀਂ ਕਰਾਂਗੇ, ਅਸੀਂ ਇੱਕ ਸੈਪਰੇਟ ਘਰ ਲੈ ਲਾਂਗੇ ਤੁਹਾਡੇ ਘਰ ਦੇ ਨਾਲ ਹੀ, ਵੀ ਇਹਦੇ ਨਾਲ ਸਾਡੀ ਵੀ ਜਿਹੜੀ ਲਾਈਫ ਆ ਬਾਕੀ ਦੀ ਹੈਪਲੀ ਗੁਜ਼ਰ ਜੂਗੀ। ਸੋ ਜਿਹੜੀ ਇਹਦੀ ਵਾਈਫ ਹੁੰਦੀ ਹੈ, ਇਹ ਵੀ ਸਹਿਮਤ ਹੁੰਦੀ ਹੈ ਗੱਲ ਦੇ ਨਾਲ। ਸੋ ਹੁਣ ਇਹ ਕੀ ਕਰਦਾ ਹੈਗਾ ਬੰਦਾ, ਜਿਹੜੀ ਕਿਸ਼ਤੀ ਇਹਨੇ ਖਰੀਦੀ ਹੁੰਦੀ ਹੈ ਵੱਡੀ, ਸੋ ਉਹਨੂੰ ਸੇਲ 'ਤੇ ਲਾ ਦਿੰਦਾ ਹੈਗਾ। ਕਾਫੀ ਉਹਨੂੰ ਕਾਲਸ ਵਗੈਰਾ ਆਉਂਦੀਆਂ ਨੇ ਸੇਲ ਦੇ ਰਿਗਾਰਡਿੰਗ, ਤਰ੍ਹਾਂ ਤਰ੍ਹਾਂ ਦੇ ਮੈਸੇਜ ਆਉਂਦੇ ਨੇ। ਅਖੀਰ 'ਤੇ ਜਾ ਕੇ ਇਹਨਾਂ ਨੂੰ ਇੱਕ ਕਸਟਮਰ ਫਾਈਨਲ ਹੁੰਦਾ ਅਤੇ ਆਪਦੇ ਮੁੰਡੇ ਨੂੰ ਵੀ ਦੱਸਦਾ ਵੀ ਅਸੀਂ ਛੇਤੀ ਇੱਕ ਦੋ ਦਿਨਾਂ ਵਿੱਚ ਵੇਚ ਵੱਟ ਕੇ ਉਹਨੂੰ ਅਸੀਂ ਤੁਹਾਡੇ ਕੋਲ ਆ ਜਾਂਗੇ। ਸੋ ਉਦੋਂ ਬਾਅਦ ਕੀ ਹੁੰਦਾ, ਜਿਹੜਾ ਇਹਦਾ ਫੋਨ ਹੁੰਦਾ ਹੈਗਾ ਟੌਮ ਦਾ, ਇਹ ਅਨਰੀਚੇਬਲ ਆਉਣ ਲੱਗ ਜਾਂਦਾ, ਕਿਉਂਕਿ ਉਹਦਾ ਮੁੰਡਾ ਦੋ ਤਿੰਨ ਦਿਨਾਂ ਬਾਅਦ ਕਾਲ ਕਰਦਾ ਵੀ ਡੈਡੀ ਤੁਸੀਂ ਆਉਣਾ ਸੀ, ਤੁਸੀਂ ਆਏ ਕਿਉਂ ਨਹੀਂ ਹੈਗੇ। ਬਟ ਜਦੋਂ ਫੋਨ ਉਹਦਾ ਨਹੀਂ ਲੱਗਦਾ ਕਈ ਦਿਨ, ਤਾਂ ਇਹਦਾ ਜਿਹੜਾ ਇੱਕ ਅੰਕਲ ਹੁੰਦਾ, ਚਾਚਾ ਜੋਈ, ਉਹ ਪੁਲਿਸ ਡਿਪਾਰਟਮੈਂਟ 'ਚ ਹੁੰਦਾ, ਇਹ ਉਹਨੂੰ ਦੱਸਦਾ ਹੈਗਾ ਵੀ ਡੈਡੀ ਦਾ ਫੋਨ ਨਹੀਂ ਲੱਗ ਰਿਹਾ, ਕਈ ਦਿਨ ਹੋ ਗਏ ਨੇ। ਹੁਣ ਜਿਹੜਾ ਜੋਏ ਹੁੰਦਾ ਹੈਗਾ, ਉਹ ਪੁ- ਪੁਲਿਸ 'ਚ ਹੀ ਹੁੰਦਾ ਆਲਰੇਡੀ। ਉਹ ਜਿਹੜੇ ਆਪਦੇ ਨਾਲ ਦੇ ਆਫਿਸਰ ਹੁੰਦੇ ਆ, ਉਹਨਾਂ ਨਾਲ ਡਿਸਕਸ਼ਨ ਕਰਦਾ ਇਹਦੇ ਬਾਰੇ। ਉਹ ਕਹਿੰਦੇ ਵੀ ਚਲੋ ਆਪਾਂ ਪਤਾ ਕਰਦੇ ਹਾਂ ਵੀ ਜਿਹੜੀ ਇਹਨਾਂ ਨੇ ਸੇਲ ਕਰਨੀ ਸੀਗੀ, ਉਹ ਜਿਹੜੀ ਬੋਟ ਆ, ਆਪਾਂ ਉਹਨੂੰ ਤਲਾਸ਼ ਕਰਦੇ ਹਾਂ। ਸੋ ਇਹ ਉਹ ਜਿਹੜਾ ਉੱਥੇ ਬੀਚ ਹੁੰਦਾ ਜਿੱਥੇ ਬੋਟ ਖੜ੍ਹੀ ਹੁੰਦੀ ਹੈ, ਉੱਥੇ ਜਾਂਦੇ ਨੇ। ਉੱਥੇ ਜਾ ਕੇ ਕੀ ਦੇਖਦੇ ਆ, ਜਿਹੜੀ ਬੋਟ ਹੁੰਦੀ ਆ, ਮਤਲਬ ਨਾ ਉਹ ਖਿਲਰੀ ਫੁੱਲਰੀ ਜਿਹੀ ਪਈ ਹੁੰਦੀ ਆ।
ਜਿਹੜੀਆਂ ਬੋਟਾਂ ਹੁੰਦੀਆਂ ਨੇ ਉਹਨਾਂ ਨੂੰ ਰੱਸੀ ਨਾਲ ਟਾਈਟ ਕਰਕੇ ਸਮਾਰ ਕੇ ਬੰਨ੍ਹਿਆ ਹੁੰਦਾ ਤਾਂ ਕਰਕੇ ਉਹ ਕਿਤੇ ਸਮੁੰਦਰ 'ਚ ਵਹਿ ਨਾ ਜਾਣ, ਪਰ ਰੱਸੀ ਵੀ ਢਿੱਲੀ ਜਿਹੀ ਪਈ ਹੁੰਦੀ ਆ, ਕੱਪੜੇ ਕੁੱਪੜੇ ਖਿਲਰੇ ਪਿਲਰੇ ਪਏ ਹੁੰਦੇ ਨੇ, ਸਮਾਨ ਗੰਦਾ ਮੰਦਾ ਪਿਆ ਹੁੰਦਾ। ਉਹ ਦੇਖ ਕੇ ਸਮਝ ਜਾਂਦੇ ਆ ਵੀ ਜਾਂ ਤਾਂ ਇਹ ਹੜਬੜੀ 'ਚ ਕਿਸੇ ਨੂੰ ਬੋਟ ਨੂੰ ਛੱਡ ਕੇ ਗਏ ਹੋਏ ਨੇ ਜਾਂ ਬਾਕੀ ਇਹਨਾਂ ਨੇ ਬੋਟ ਸੇਲ ਕਰਤੀ ਹੈਗੀ, ਕਿਤੇ ਅੱਗੇ ਚਲੇ ਗਏ ਨੇਗੇ। ਸੋ ਉਹ ਬੋਟ 'ਤੇ ਕੋਈ ਨਹੀਂ ਹੁੰਦਾ। ਜਿਹੜਾ ਇਹ ਆਫੀਸਰ ਹੁੰਦਾ ਹੈਗਾ, ਇਹ ਜੋਏ, ਇੱਕ ਨੋਟ ਛੱਡ ਕੇ ਚਲਿਆ ਜਾਂਦਾ ਵੀ ਮੈਂ ਪੁਲਿਸ ਡਿਪਾਰਟਮੈਂਟ ਤੋਂ ਆ, ਵੀ ਜਦੋਂ ਵੀ ਕੋਈ ਇਸ ਬੋਟ 'ਤੇ ਆਵੇ, ਜਿਹੜਾ ਵੀ ਇਹਦਾ ਓਨਰ ਆ, ਵੀ ਮੈਨੂੰ ਬੈਕ ਕਾਲ ਕਰੇ। ਸੋ ਹੁਣ ਇਸ ਨੂੰ ਬੋਟ ਤੋਂ ਕਾਲ ਆਉਂਦੀ ਆ ਜੈਨੀਫਰ ਨਾਂ ਦੀ ਕੁੜੀ ਦੀ। ਉਹ ਇਹਨੂੰ ਕੰਟੈਕਟ ਕਰਦੀ ਆ। ਉਹ ਕਹਿੰਦੀ ਵੀ ਤੁਸੀਂ ਇੱਕ ਨੋਟ ਛੱਡਿਆ ਸੀ। ਇਹ ਸਾਰੀ ਗੱਲ ਦੱਸਦਾ ਵੀ ਜਿਹੜਾ ਟੌਮ ਸੀਗਾ ਵੀ ਉਹ ਮੇਰਾ ਭਰਾ ਹੀ ਹੈਗਾ ਅਤੇ ਵੀ ਉਹ ਆਏਂ ਆਏਂ ਕਰਕੇ ਮਿਸਿੰਗ ਆ ਗਾ, ਵੀ ਤੁਸੀਂ ਤੁਹਾਡੀ ਉਹਦੇ ਨਾਲ ਗੱਲ ਹੋਈ? ਉਹ ਕਹਿੰਦੀ ਹਾਂ ਵੀ ਮੈਂ ਹੀ ਇਸ ਬੋਟ ਦੀ ਜੋ ਹੈ ਵੀ ਮੌਕੇ ਦੀ ਓਨਰ ਆਂਗੀ ਅਤੇ ਅਸੀਂ ਉਹਨੂੰ ਕੈਸ਼ ਤੋਂ ਕੈਸ਼ ਦੇ ਵਿੱਚ ਅਸੀਂ ਬੋਟ ਖਰੀਦੀ ਹੈਗੀ, ਪਰ ਜਿਹੜਾ ਮੇਰਾ ਮੇਰੇ ਕੋਲ ਕੁਛ ਸਮਾਨ ਪਿਆ ਉਹਨਾਂ ਦਾ, ਸੋ ਵਾਪਸ ਨਹੀਂ ਲੈ ਕੇ ਗਏ ਅਤੇ ਕੁਛ ਜਿਹੜੇ ਫੰਕਸ਼ਨ ਵਗੈਰਾ ਨੇ ਬੋਟ ਦੇ ਪ੍ਰੋਪਰਲੀ ਕੰਮ ਨਹੀਂ ਕਰ ਰਹੇ, ਮੈਂ ਉਹਨਾਂ ਨੂੰ ਡਿਸਕਸ ਕਰਨਾ ਸੀ, ਪਰ ਮੈਂ ਵੀ ਕਹਿੰਦੀ ਦੋ ਤਿੰਨ ਦਿਨਾਂ ਤੋਂ ਫੋਨ ਕਰ ਰਹੀ ਹਾਂ, ਉਹਨਾਂ ਦਾ ਫੋਨ ਲੱਗ ਨਹੀਂ ਰਿਹਾ ਹੈਗਾ। ਸੋ ਚਲੋ ਇਹ thank you ਕਹਿ ਕੇ ਫੋਨ ਕੱਟ ਦਿੰਦਾ ਹੈਗਾ। ਉਦੋਂ ਬਾਅਦ ਇਹ ਕੀ ਕਰਦੇ ਨੇਗੇ, ਉਦੋਂ ਬਾਅਦ ਇਹ ਦੇਖਦੇ ਆ ਉਹਨਾਂ ਦੇ, ਜਦੋਂ ਇੱਧਰ ਉੱਧਰ ਲੱਭਦੇ ਨੇ, ਜਦੋਂ ਕਿਤੋਂ ਨਹੀਂ ਲੱਭਦਾ ਹੈਗਾ ਦੁਬਾਰਾ ਉਹਨਾਂ ਕੋਲ ਜਾਂਦੇ ਨੇ। ਸੋ ਜਦੋਂ ਦੁਬਾਰਾ ਬੋਟ 'ਤੇ ਜਾਂਦੇ ਨੇ, ਇਹਨਾਂ ਨੂੰ ਉੱਥੇ ਬੋਟ 'ਤੇ ਇੱਕ ਸਕਾਈਲਰ ਨਾਮ ਦਾ ਆਦਮੀ ਮਿਲਦਾ ਹੈਗਾ। ਸੋ ਜੈਨੀਫਰ ਨੂੰ ਪੁੱਛਦੇ ਨੇ, ਜੈਨੀਫਰ ਕਹਿੰਦੀ ਵੀ ਇਹ ਮੇਰਾ ਹਸਬੈਂਡ ਹੈਗਾ, ਵੀ ਅਸੀਂ ਦੋਨਾਂ ਨੇ ਬੋਟ ਖਰੀਦੀ ਆ। ਹੁਣ ਜਿਹੜਾ ਸਕਾਈਲਰ ਹੁੰਦਾ, ਇਹਦਾ ਕ੍ਰਿਮੀਨਲ ਰਿਕਾਰਡ ਹੁੰਦਾ ਪਹਿਲਾਂ ਕਾਫੀ, ਸੋ ਪੁਲਿਸ ਵਾਲਿਆਂ ਨੂੰ ਡਾਊਟ ਹੋ ਜਾਂਦਾ ਇਹਦੇ 'ਤੇ। ਉਹਨੂੰ ਪੁੱਛਦੇ ਆ ਵੀ ਜਿਹੜੀ ਤੁਸੀਂ ਖਰੀਦੀ ਆ ਇਹ ਬੋਟ, ਵੀ ਇਹਦੀ ਕੋਈ ਟ੍ਰਾਂਜੈਕਸ਼ਨ ਕੀਤੀ ਹੋਊ, ਕੋਈ ਰਿਕਾਰਡ ਹੋਊਗਾ, ਵੀ ਸਾਨੂੰ ਕੋਈ ਪ੍ਰੂਫ ਦਿਓ। ਅਤੇ ਜਿਹੜੀ ਜੈਨੀਫਰ ਹੈਗੀ ਅਤੇ ਸਕਾਈਲਰ ਹੈ, ਇਹ ਦੱਸਦੇ ਨੇ ਕਿ ਵੀ ਆਹ ਸਾਡੇ ਕੋਲ ਜਿਹੜਾ ਪਰਚੇਜ਼ ਵਾਲਾ ਇੱਕ ਡਾਕੂਮੈਂਟ ਆ, ਇੱਕ ਡਾਕੂਮੈਂਟ ਹੁੰਦਾ ਉਹ ਪ੍ਰੋਪਰ ਸਾਈਨ ਕਰਵਾਇਆ ਹੁੰਦਾ ਅਤੇ ਬਾਕੀ ਜੋ ਨੋਟਰੀ ਦੀ ਮੋਹਰ ਲੱਗੀ ਹੁੰਦੀ ਹੈਗੀ, ਵੈਰੀਫਾਈ ਹੋਇਆ ਹੁੰਦਾ ਵੀ ਹਾਂ ਜੋ ਟ੍ਰਾਂਜੈਕਸ਼ਨ ਆ ਹੋਈ ਹੈ। ਅਤੇ ਉਦੋਂ ਬਾਅਦ ਉਹ ਕੀ ਕਰਦੇ ਆ, ਬਟ ਉਹਨਾਂ ਨੂੰ ਜਿਹੜਾ ਸਕਾਈਲਰ ਹੁੰਦਾ ਉਹ 'ਤੇ ਡਾਊਟ ਹੁੰਦਾ, ਉਹ ਕਹਿੰਦਾ ਤੂੰ ਸਾਨੂੰ ਇੱਕ ਗੱਲ ਦੱਸ ਵੀ ਐਡੀ ਵੱਡੀ ਜਿਹੜੀ ਬੋਟ ਹੈਗੀ, ਇਹ ਤੇਰੇ ਕੋਲ ਖਰੀਦਣ ਲਈ ਇੰਨੇ ਪੈਸੇ ਕਿੱਥੋਂ ਆਏ? ਉਹ ਦੱਸਦਾ ਹੈਗਾ ਵੀ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ, ਇੱਕ ਪਾਵਰ ਰੇਂਜਰ ਨਾਂ ਦਾ ਸ਼ੋਅ ਸੀਗਾ ਜੋ ਨੱਬੇ ਕੁ ਦੇ ਦੌਰਾਨ ਚੱਲਦਾ ਹੁੰਦਾ ਸੀਗਾ, ਨਾਈਨਟੀਜ਼ ਦੇ ਦੌਰਾਨ, ਵੀ ਮੈਂ ਉਹ 'ਚ ਕੰਮ ਕਰਦਾ ਸੀ। ਮੈਂ ਉਦੋਂ ਤੋਂ ਸੇਵਿੰਗ ਥੋੜ੍ਹੀ ਥੋੜ੍ਹੀ ਕਰਕੇ ਸੈਪਰੇਟ ਰੱਖਦਾ ਆਇਆ ਅਤੇ ਮੈਂ ਅਤੇ ਮੇਰੀ ਵਾਈਫ ਜੈਨੀਫਰ ਨੇ ਪੈਸੇ ਇਕੱਠੇ ਕਰਕੇ ਬੋਟ ਖਰੀਦੀ ਆ, ਪਰ ਅਸੀਂ ਕੈਸ਼ ਟ੍ਰਾਂਜੈਕਸ਼ਨ ਹੀ ਕੀਤੀ ਆ, ਵੀ ਚਾਹੇ ਤਾਂ ਤੁਸੀਂ ਆ ਨੋਟਰੀ ਵਾਲੇ ਤੋਂ ਡਾਕੂਮੈਂਟ ਵੀ ਵੈਰੀਫਾਈ ਕਰਵਾ ਸਕਦੇ ਹੋ ਅਤੇ ਮੇਰਾ ਇੱਕ ਫਰੈਂਡ ਗਵਾਹ ਵੀ ਸੀ, ਅਸੀਂ ਵਿੱਚ ਪਾਇਆ ਸੀ, ਤੁਸੀਂ ਉਹ ਤੋਂ ਵੀ ਪੁੱਛ ਸਕਦੇ ਹੋ। ਸੋ ਹੁਣ ਜਿਹੜਾ ਫਰੈਂਡ ਗਵਾਹ ਹੁੰਦਾ ਉਹ ਹੁੰਦਾ ਅਲੋਂਸੋ ਅਤੇ ਜਿਹੜੀ ਨੋਟਰੀ ਵਾਲੀ ਕੁੜੀ ਹੁੰਦੀ ਆ ਉਹਦਾ ਨਾਮ ਹੁੰਦਾ ਕੈਥਰੀਨ। ਸੋ ਪੁਲਿਸ ਵਾਲੇ ਦੋਨਾਂ ਨਾਲ ਕੰਟੈਕਟ ਕਰਦੇ ਨੇ, ਅਲੋਂਸੋ ਨੂੰ ਉਹਨਾਂ ਨਾਲ ਗੱਲ ਕਰਦੇ ਨੇ, ਸਾਰੀ ਗੱਲ ਜਿਵੇਂ ਉਹਨਾਂ ਨੇ ਕਹਾਣੀ ਦੱਸੀ ਹੁੰਦੀ ਉਵੇਂ ਹੀ ਦੱਸਦਾ ਵੀ ਐਂ ਐਂ ਕਰਕੇ ਇਹਨਾਂ ਨੇ ਕੈਸ਼ ਟ੍ਰਾਂਜੈਕਸ਼ਨ ਕੀਤੀ ਆ, ਇਹਨਾਂ ਨੇ ਬੋਟ ਵਗੈਰਾ ਚੈੱਕ ਕੀਤੀ, ਇਹਨਾਂ ਨੂੰ ਪਸੰਦ ਆਈ, ਇਹਨਾਂ ਨੇ ਪੈਸੇ ਦੇ ਦਿੱਤੇ ਅਤੇ ਆਪਦੀ ਗੱਡੀ 'ਚ ਚਲੇ ਗਏ ਅਤੇ ਪੈਸੇ ਲੈ ਕੇ ਉਹ ਚਲੇ ਗਏ ਇੱਥੋਂ। ਅਤੇ ਇਹੀ ਜਿਹੜੀ ਕੈਥਰੀਨ ਆ ਇਹ ਗੱਲ 'ਤੇ ਵੀ ਮੋਹਰ ਲਾ ਦਿੰਦੀ ਆ ਵੀ ਹਾਂ ਫਲਾਨੇ ਦਿਨ ਹੀ ਮੈਂ ਡਾਕੂਮੈਂਟ ਵੈਰੀਫਾਈ ਕੀਤੇ ਸੀਗੇ, ਉੱਦਣ ਦੀ ਮੇਰੀ ਮੋਹਰ ਆ।
ਸੋ ਹੁਣ ਜਿਹੜੀ ਗੱਲ ਆ ਇੱਥੇ ਆ ਕੇ ਅਟਕ ਜਾਂਦੀ ਆ, ਕਿਉਂਕਿ ਇਹ ਜ਼ਿਆਦਾ ਸਖਤੀ ਵੀ ਨਹੀਂ ਕਰ ਸਕਦੇ, ਇਹਨਾਂ ਕੋਲ ਕੋਈ ਪ੍ਰੂਫ ਨਹੀਂ ਹੁੰਦੇ ਅਤੇ ਦੂਸਰੇ ਸਿਰੇ 'ਤੇ ਉਹਨਾਂ ਦੀ ਨਾ ਕਿਤੋਂ ਕੋਈ ਲਾਸ਼ ਮਿਲਦੀ ਆ, ਨਾ ਕਿਤੋਂ ਕੋਈ ਕਿਡਨੈਪਿੰਗ ਵਗੈਰਾ ਦਾ ਫੋਨ ਆਉਂਦਾ। ਸੋ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਬੰਦੇ ਗਏ ਤਾਂ ਕਿੱਥੇ ਗਏ, ਕਿਉਂਕਿ ਕੋਈ ਭੱਜਣ ਵਾਲੀ ਗੱਲ ਤਾਂ ਹੈ ਨਹੀਂ ਵੀ ਇੱਕਦਮ ਉਹ ਡਿਸਅਪੀਅਰ ਹੋ ਜਾਣ, ਉਹਨਾਂ ਨੇ ਜਾਣਾ ਤਾਂ ਆਪਦੇ ਮੁੰਡੇ ਕੋਲ ਹੀ ਸੀਗਾ। ਸੋ ਉਦੋਂ ਬਾਅਦ ਉਹ ਕੀ ਕਰਦੇ ਨੇਗੇ, ਜਿਹੜਾ ਹੁੰਦਾ ਹੈਗਾ ਟੋਮ, ਇਹ ਟੋਮ ਦੇ ਅਕਾਊਂਟਸ ਵਗੈਰਾ ਪੁਲਿਸ ਵਾਲੇ ਚੈੱਕ ਕਰਦੇ ਨੇ ਵੀ ਜੇ ਜੇ ਇਹਨਾਂ ਨੇ ਪੈਸੇ ਲਏ ਹੋਣਗੇ, ਕੋਈ ਲੈਣ ਦੇਣ ਤਾਂ ਅਕਾਊਂਟ 'ਚ ਹੋਇਆ ਹੋਊ, ਪੈਸੇ ਕਿਤੇ ਡਿਪੋਜ਼ਿਟ ਕਰਵਾਏ ਹੋਣਗੇ। ਜਦੋਂ ਅਕਾਊਂਟ ਚੈੱਕ ਕਰਦੇ ਆ, ਅਕਾਊਂਟਾਂ 'ਚ ਕੋਈ ਵੀ ਲੈਣ ਦੇਣ ਨਹੀਂ ਹੁੰਦਾ, ਕੋਈ ਵੱਡੀ ਜਿਹੜੀ ਅਮਾਊਂਟ ਆ ਅਕਾਊਂਟ 'ਚ ਆਈ ਨਹੀਂ ਹੁੰਦੀ। ਸੋ ਓਬਵੀਅਸ ਜਿਹੀ ਗੱਲ ਆ, ਜੇ ਕਿਸ਼ਤੀ ਵੱਡੀ ਬੋਟ ਵੇਚੀ ਆ ਤਾਂ ਕਾਫੀ ਪੈਸੇ ਉਹਨਾਂ ਦੇ ਅਕਾਊਂਟ 'ਚ ਆਉਣੇ ਸੀ। ਸੋ ਉਹ ਤੋਂ ਬਾਅਦ ਇਹਨਾਂ ਨੂੰ ਡਾਊਟ ਹੋ ਜਾਂਦਾ ਹੈਗਾ। ਡਾਊਟ ਹੋਣ ਤੋਂ ਬਾਅਦ ਇਹ ਕੀ ਕਰਦੇ ਆ, ਨਿਊਜ਼ਪੇਪਰ ਦੇ ਵਿੱਚ ਪੁਲਿਸ ਵਾਲੇ ਐਡ ਦਿੰਦੇ ਨੇਗੇ। ਉਹ ਐਡ ਦੇ ਵਿੱਚ ਇਹ ਜਿਹੜੇ ਦੋਨੇ ਹੁੰਦੇ ਆ, ਟੋਮ ਅਤੇ ਉਹਦੀ ਵਾਈਫ ਜੈਕੀ, ਅਤੇ ਉਹਨਾਂ ਦੀ ਜਿਹੜੀ ਗੱਡੀ ਹੁੰਦੀ ਆ ਜਿਹਦੇ 'ਚ ਗਏ ਹੁੰਦੇ ਆ, ਹੋਂਡਾ ਦੀ ਗੱਡੀ ਹੁੰਦੀ ਹੈਗੀ, ਅਤੇ ਉਹਦੀਆਂ ਵੀ ਪਿਕਚਰਾਂ ਪਾਉਂਦੇ ਆ ਵੀ ਜੇ ਗੱਡੀ ਕਿਸੇ ਨੂੰ ਦਿਖੇ ਤਾਂ ਤਾਂ ਵੀ ਸਾਨੂੰ ਦੱਸਿਓ, ਬਾਕੀ ਜੇ ਦੋ ਪਰਸਨ ਨੇ ਸਾਨੂੰ ਦਿਖਣ ਤਾਂ ਵੀ ਸਾਨੂੰ ਇਨਫੋਰਮ ਕਰੋ। ਸੋ ਹੁਣ ਮੈਕਸੀਕੋ ਤੋਂ ਇੱਕ ਕਾਲ ਆਉਂਦੀ ਹੈ, ਇੱਕ ਬੰਦਾ ਕਾਲ ਕਰਕੇ ਦੱਸਦਾ ਵੀ ਆਹ ਗੱਡੀ ਜਿਹੜੀ ਤੁਸੀਂ ਮਤਲਬ ਨਿਊਜ਼ਪੇਪਰ 'ਚ ਦਿੱਤੀ ਹੈ, ਮੇਰੇ ਘਰ ਦੇ ਸਾਹਮਣੇ ਖੜ੍ਹੀ ਹੈਗੀ। ਸੋ ਪੁਲਿਸ ਫੌਰਨ ਉੱਥੇ ਜਾਂਦੀ ਆ, ਪਹੁੰਚਦੀ ਆ, ਜਿਹੜੇ ਘਰ ਦੇ ਅੱਗੇ ਖੜ੍ਹੀ ਹੁੰਦੀ ਆ ਉਹ ਤੋਂ ਪੁੱਛਤਾਛ ਕਰਦੀ ਆ ਅਤੇ ਉਹ ਬੰਦਾ ਦੱਸਦਾ ਹੈਗਾ ਵੀ ਇਹ ਜਿਹੜੀ ਗੱਡੀ ਆ ਇਹ ਮੇਰੀ ਨਹੀਂ ਹੈਗੀ, ਮੇਰੇ ਫਰੈਂਡ ਦੀ ਆ। ਅਤੇ ਉਹ ਕਹਿੰਦਾ ਵੀ ਤੁਹਾਡਾ ਫਰੈਂਡ ਕਿਹੜਾ? ਉਹ ਦੱਸਦਾ ਵੀ ਸਕਾਈਲਰ ਆ ਮੇਰਾ ਫਰੈਂਡ। ਉਹ ਫੋਟੋ ਵਗੈਰਾ ਦਿਖਾ ਕੇ ਉਹਨੂੰ ਵੈਰੀਫਾਈ ਕਰਦੇ ਆ ਵੀ ਆਹੀ ਸਕਾਈਲਰ ਆ। ਉਹ ਦੱਸਦਾ, ਕਹਿੰਦਾ ਹਾਂ ਇਹੀ ਹੈਗਾ। ਸੋ ਹੁਣ ਪੁਲਿਸ ਨੂੰ ਡਾਊਟ ਹੋ ਜਾਂਦਾ, ਉਹ ਦੁਬਾਰਾ ਪੁਲਿਸ ਉਹਨਾਂ ਨੂੰ ਜਾ ਕੇ ਚੱਕਦੀ, ਉਹਦੀ ਵਾਈਫ ਜੈਨੀਫਰ ਨੂੰ ਵੀ ਚੱਕਦੀ ਆ ਅਤੇ ਸਕਾਈਲਰ ਨੂੰ ਵੀ, ਦੋਨਾਂ ਤੋਂ ਅੱਡੋ ਅੱਡ ਪੁੱਛਗਿੱਛ ਕਰਦੀ ਆ। ਉਹ ਕਹਿੰਦੇ ਵੀ ਜਦੋਂ ਪੈਸੇ ਲੈ ਕੇ ਉਹ ਚਲੇ ਗਏ ਸੀ, ਉਹਨਾਂ ਦੀ ਗੱਡੀ ਤੁਹਾਡੇ ਕੋਲ ਕੀ ਕਰ ਰਹੀ ਹੈਗੀ? ਪਰ ਉਹਨਾਂ ਨੇ ਜਿਹੜੀ ਸਟੋਰੀ ਸੀ ਉਹ ਪੂਰੀ ਰੱਟੀ ਹੋਈ ਸੀ, ਉਹ ਇੱਕ ਹੀ ਚੀਜ਼ 'ਤੇ ਵਾਰ-ਵਾਰ ਘੋਟਾ ਫਿਰੀ ਜਾਂਦੇ ਸੀ, ਨਹੀਂ ਜੀ ਤੁਹਾਨੂੰ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ, ਕਿਉਂਕਿ ਪੁਲਿਸ ਵਾਲਿਆਂ ਕੋਲ ਪ੍ਰੂਫ ਕੋਈ ਨਹੀਂ ਸੀ ਕਿਸੇ ਗੱਲ ਦਾ। ਸੋ ਇੰਡੀਆ ਵਾਂਗੂ ਤਾਂ ਹੈ ਨਹੀਂ ਗਾ ਵੀ ਉਹ ਕੁਟਾਪਾ ਕਰਕੇ ਮਨਾ ਲੈਂਦੇ, ਉਹਨਾਂ ਨੂੰ ਕੋਈ ਪ੍ਰੂਫ ਚਾਹੀਦਾ ਸੀ। ਉਦੋਂ ਬਾਅਦ ਉਹ ਕੀ ਕਰਦੇ ਆ, ਜਿਹੜੇ ਉਹਦੇ ਦੂਸਰਾ ਦੋਸਤ ਹੁੰਦਾ ਹੈਗਾ, ਅਲੋਂਸੋ ਹੁੰਦਾ ਹੈਗਾ, ਉਹਨੂੰ ਵੀ ਲੈਂਦੇ ਨੇ, ਉਹ ਤੋਂ ਵੀ ਪੁੱਛਦੇ ਨੇਗੇ। ਅਤੇ ਜਿਹੜੀ ਕੈਥਰੀਨ ਹੁੰਦੀ ਹੈਗੀ ਉਹ ਡਾਕੂਮੈਂਟਸ ਵੈਰੀਫਾਈ ਕਰਨ ਵਾਲੀ ਕੁੜੀ, ਅਤੇ ਉਹਨੂੰ ਵੀ ਸਾਰੀਆਂ ਗੱਲਾਂ ਪੁੱਛਦੇ ਨੇ। ਹੁਣ ਉਹ ਸਾਰਿਆਂ ਨੂੰ ਸਟ੍ਰਿਕਟਲੀ ਪੁੱਛਦੇ ਨੇ, ਜਿਹੜਾ ਅਲੋਂਸੋ ਅਤੇ ਕੈਥਰੀਨ ਹੁੰਦੀ ਹੈ ਅਤੇ ਜ਼ੋਰ ਪਾਉਂਦੇ ਆ, ਉਹ ਕਹਿੰਦੇ ਜੇ ਤੁਸੀਂ ਕੋਈ ਗੱਲ ਗਲਤ ਕੀਤੀ ਆ ਸਾਨੂੰ ਅੱਜ ਦੱਸ ਦਿਓ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਅਸੀਂ ਹੌਲੀ ਹੌਲੀ ਪਤਾ ਤਾਂ ਕਰ ਹੀ ਲੈਣਾ, ਪਰ ਉਦੋਂ ਤੁਹਾਨੂੰ ਸਜ਼ਾ ਜ਼ਿਆਦਾ ਹੋਊਗੀ। ਜੇ ਤੁਸੀਂ ਅੱਜ ਜਿਹੜਾ ਕ੍ਰਾਈਮ ਆ ਇਹ ਮੰਨ ਲੈਂਦੇ ਹੋ ਤਾਂ ਤੁਹਾਨੂੰ ਸਜ਼ਾ ਘੱਟ ਹੋਊਗੀ। ਸੋ ਜਿਹੜੀ ਕੈਥਰੀਨ ਹੁੰਦੀ ਉਹ ਡਰ ਜਾਂਦੀ, ਉਹ ਟੁੱਟ ਜਾਂਦੀ, ਉਹ ਦੱਸਦੀ ਆ ਵੀ ਜਿਹੜੀ ਨੋਟਰੀ ਸੀ ਉਹ ਦੋ ਦਿਨ ਪਿੱਛੇ ਸਾਈਨ ਕਰਵਾਈ ਸੀ ਉਹਨਾਂ ਨੇ, ਐਕਚੁਅਲ ਡੇਟ 'ਚ ਉਹ ਸਾਈਨ ਨਹੀਂ ਹੋਈ, ਵੀ ਮੈਨੂੰ ਪੈਸੇ ਦਿੱਤੇ ਸੀਗੇ। ਸੋ ਉਦੋਂ ਬਾਅਦ ਕੀ ਕਰਦੇ ਆ, ਇਹ ਜਿਹੜਾ ਅਲੋਂਸੋ ਹੁੰਦਾ ਹੈਗਾ ਉਹ ਤੋਂ ਸਖਤੀ ਨਾਲ ਪੁੱਛਗਿੱਛ ਕਰਦੇ ਆ ਵੀ ਜਿਹੜੇ ਕੈਥਰੀਨ ਨੇ ਸਾਰਾ ਸੱਚ ਦੱਸਤਾ ਵੀ ਹੁਣ ਤੂੰ ਸੱਚ ਸੱਚ ਦੱਸ ਦੇ, ਨਹੀਂ ਤੂੰ ਸਾਰੀ ਉਮਰ ਲਈ ਅੰਦਰ ਜਾਵੇਂਗਾ। ਜਿਹੜਾ ਅਲੋਂਸੋ ਹੁੰਦਾ ਉਹ ਵੀ ਡਰ ਜਾਂਦਾ, ਉਹ ਸਾਰੀ ਗੱਲ ਸੱਚਾਈ ਦੱਸ ਦਿੰਦਾ ਵੀ ਭਾਈ ਐਂ ਕਰਕੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ। ਉਹ ਕਹਿੰਦਾ ਪਹਿਲਾਂ ਵੀ ਅਸੀਂ ਕੀ ਕਰਦੇ ਆਂਗੇ ਜਿਹੜਾ ਇਹ ਹੁੰਦਾ ਹੈਗਾ ਸਕਾਈਲਰ ਅਤੇ ਜੈਨੀਫਰ, ਵੀ ਇਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦਾ ਮਰਡਰ ਕਰਨ ਦਾ ਪਲਾਨ ਬਣਾਉਂਦੇ ਹਾਂ ਤਾਂ ਕਿ ਜਿਹੜੀ ਬੋਟ ਹੈਗੀ ਅਸੀਂ ਉਹਨੂੰ ਲੁੱਟ ਸਕੀਏ। ਸੋ ਅਸੀਂ ਪਹਿਲਾਂ ਕੀ ਕਰਦੇ ਹਾਂ, ਪਹਿਲਾਂ ਉਹਨਾਂ ਨਾਲ ਕੰਟੈਕਟ ਕਰਦੇ ਹਾਂ। ਕੰਟੈਕਟ ਕਰਨ ਤੋਂ ਬਾਅਦ ਉਹਨਾਂ ਨਾਲ ਫਰੈਂਡਲੀ ਮਿਲਦੇ ਜੁਲਦੇ ਹਾਂ, ਠੀਕ ਆ ਨਾ, ਅਤੇ ਕਹਿੰਦੇ ਆ ਵੀ ਜਿਹੜੀ ਜੈਨੀਫਰ ਹੈਗੀ ਵੀ ਉਹ ਪ੍ਰੈਗਨੈਂਟ ਆ, ਕਿਉਂਕਿ ਜਿਹੜੀ ਹੁੰਦੀ ਹੈਗੀ ਜੈਕੀ, ਇਹਨੂੰ ਬੱਚਿਆਂ 'ਚ ਕਾਫੀ ਇੰਟਰਸਟ ਹੁੰਦਾ ਹੈਗਾ। ਸੋ ਜਦੋਂ ਡੀਲ ਫਾਈਨਲ ਹੁੰਦੀ ਆ, ਡੀਲ ਤੋਂ ਪਹਿਲਾਂ ਵੀ ਅਸੀਂ ਕੀ ਕਹਿੰਦੇ ਆ ਵੀ ਸਾਨੂੰ ਨਾ ਇੱਕ ਡੈਮੋ ਚਾਹੀਦਾ, ਮਤਲਬ ਸਮੁੰਦਰ 'ਚ ਇੱਕ ਰਾਈਡ ਚਾਹੀਦੀ ਹੈ ਤਾਂ ਕਿ ਅਸੀਂ ਚੈੱਕ ਕਰ ਸਕੀਏ ਬੋਟ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਆ, ਵੀ ਸਾਨੂੰ ਡੀਪ ਸਮੁੰਦਰ 'ਚ ਚਾਹੀਦਾ ਹੈਗਾ, ਇੱਥੇ ਨੇੜੇ ਤੇੜੇ ਨਹੀਂ। ਸੋ ਜਿਹੜਾ ਟੌਮ ਹੁੰਦਾ ਉਹ ਮੰਨ ਜਾਂਦਾ ਹੈਗਾ। ਸੋ ਹੁਣ ਇਹ ਕੀ ਕਰਦੇ ਆ ਵੀ ਨਾਲ ਸਾਡੇ ਇੱਕ ਹੋਰ ਸਾਡਾ ਫਰੈਂਡ ਵੀ ਆਊਗਾ, ਜਿਹੜੀ ਕੈਥਰੀਨ ਉਹਨੇ ਤਾਂ ਚੱਲ ਕੀ ਆਉਣਾ ਸੀ। ਸੋ ਹੁਣ ਇੱਕ ਅਲਾਂਸੋ ਹੋ ਜਾਂਦਾ, ਇੱਕ ਜੌਨ ਹੋ ਜਾਂਦਾ ਜਿਹੜਾ ਇਹਦਾ ਸਕਾਈਲਰ ਦਾ ਫਰੈਂਡ ਹੁੰਦਾ, ਇੱਕ ਸਕਾਈਲਰ ਹੋ ਜਾਂਦਾ, ਤਿੰਨ ਬੰਦੇ ਹੋ ਜਾਂਦੇ ਨੇ ਟੋਟਲ। ਸੋ ਦੂਜੇ ਪਾਸੇ ਉਹ ਦੋ ਜਾਣੇ ਹੁੰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਨਾਲ ਕੀ ਹੋਣ ਵਾਲਾ। ਜੋ ਸਮੁੰਦਰ ਦੇ ਵਿਚਾਲੇ ਬੋਟ ਚਲੀ ਜਾਂਦੀ ਆ, ਇਹ ਜਿਹੜਾ ਟੌਮ ਹੁੰਦਾ ਹੈਗਾ ਅਤੇ ਜੈਕੀ ਹੁੰਦੇ ਆ, ਦੋਨਾਂ ਨੂੰ ਕਿਡਨੈਪ ਕਰ ਲੈਂਦੇ ਆ। ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਸਮੁੰਦਰ 'ਚ ਇੱਕ ਲੋਹੇ ਦਾ ਜਿਹੜਾ ਵੱਡੀ ਕਾਫੀ ਵੱਡਾ ਇੱਕ ਉਹ ਹੁੰਦਾ ਹੈਗਾ, ਹਲ ਜਿਹਾ ਹੁੰਦਾ ਹੈਗਾ ਕਿਸ਼ਤੀਆਂ ਦੇ ਵਿੱਚ, ਉਹ ਰੋਕਣ ਦੇ ਕੰਮ ਆਉਂਦਾ ਹੁੰਦਾ, ਉਹਦੇ ਨਾਲ ਬੰਨ੍ਹ ਕੇ ਉਹ ਸਮੁੰਦਰ ਦੇ ਵਿੱਚ ਉਹਨਾਂ ਨੂੰ ਜਿਉਂਦਿਆਂ ਨੂੰ ਸਿੱਟ ਦਿੰਦੇ ਨੇ। ਹੁਣ ਉਹ ਜਿਹੜਾ ਸਮੁੰਦਰ ਦੇ ਵਿੱਚ ਇੰਨਾ ਨੀਚੇ ਚਲਿਆ ਜਾਂਦਾ, ਉੱਥੋਂ ਪੁਲਿਸ ਨੂੰ ਉਹਨਾਂ ਦੀ ਲਾਸ਼ ਵਗੈਰਾ ਕੀ ਮਿਲਣੀ ਸੀਗੀ, ਠੀਕ ਆ ਨਾ। ਉਦੋਂ ਬਾਅਦ ਇਹ ਵਾਪਸ ਆਉਂਦੇ ਨੇਗੇ। ਸੋ ਵਾਪਸ ਆ ਕੇ ਜਿਹੜਾ ਕੈਥਰੀਨ ਨੂੰ ਪੈਸੇ ਦੇ ਕੇ ਮਤਲਬ ਡਾਕੂਮੈਂਟ ਤਿਆਰ ਕਰਵਾਉਂਦੇ ਨੇਗੇ, ਅਤੇ ਕੁਛ ਜਿਹੜਾ ਅਲੋਂਸੋ ਹੁੰਦਾ ਹੈਗਾ ਅਤੇ ਉਹਦੇ ਨਾਲ ਮਿਲ ਕੇ ਸਾਰੀ ਜਿਹੜੀ ਕਹਾਣੀ ਵਗੈਰਾ ਉਹਨੂੰ ਤਿਆਰ ਕਰਦੇ ਨੇ, ਅਤੇ ਸਾਰੇ ਜਿਹੜੇ ਨਾਲ ਦੇ ਗਵਾਹ ਹੁੰਦੇ ਆ ਉਹਨਾਂ ਨੂੰ ਪੱਕਾ ਕਰ ਲੈਂਦੇ ਵੀ ਐਂ ਐਂ ਕਰਕੇ ਇਹ ਜਿਹੜੀ ਚੀਜ਼ ਹੈ ਵਾਪਰਦੀ ਆ। ਸੋ ਹੁਣ ਉਹਨਾਂ ਦੀ ਕਮਜ਼ੋਰੀ ਕੀ ਹੁੰਦੀ ਆ, ਜਿਹੜੇ ਟੌਮ ਅਤੇ ਜੈਕੀ ਹੁੰਦੇ ਆ, ਬਿਨਾਂ ਵਜ੍ਹਾ ਕਿਸੇ ਅਣਜਾਣ ਬੰਦੇ 'ਤੇ ਇੰਨਾ ਜ਼ਿਆਦਾ ਭਰੋਸਾ ਕਰ ਲੈਂਦੇ ਨੇਗੇ।